ਅਹ ਭਾਜੀ, ਮੈਂ ਦੀਪਕ ਕੁਮਾਰ ਹਾਂ, ਇਹ ਮੇਰੇ ਬਿਜ਼ਨਸ ਪਾਰਟਨਰ ਬਲਜਿੰਦਰ ਸਿੰਘ ਰਿਆੜ। ਸਾਡਾ ਨਿਊ ਵੈਬਰਸ ਅਕੈਡਮੀ ਬਟਾਲਾ ਹੈ। ਅਸੀਂ ਰੂਟੀਨ 'ਚ ਆਪਣੇ ਬਹਿ ਕੇ ਕੰਮ ਕਰ ਰਹੇ ਸੀ ਇੱਥੇ, ਬੜਾ ਕੋਈ ਗੱਲਬਾਤ ਨਹੀਂ ਹੈ। ਕੋਈ ਪੰਦਰਾਂ ਤੋਂ ਵੀਹ ਮੁੰਡੇ ਆਏ ਨੇ ਤੇ ਥੱਲੇ ਆ ਕੇ ਉਹ ਗੱਲਬਾਤ ਕਰ ਰਹੇ। ਮੇਰੇ ਵੱਡੇ ਬ੍ਰਦਰ ਮੈਨੂੰ ਬੁਲਾਇਆ ਕਿ ਥੱਲੇ ਆਓ, ਕਿ ਥੱਲੇ ਮੁੰਡੇ ਆਏ, ਕੋਈ ਗੱਲਬਾਤ ਕਰ ਰਹੇ ਨੇ। ਵਾਹਵਾ ਜਣੇ ਬੜਾ ਸਮਝਾ ਰਹੇ ਉਹਨਾਂ ਨੂੰ ਪਿਆਰ ਨਾਲ ਕੀ ਗੱਲਬਾਤ ਹੈ, ਕਿਸ ਤਰ੍ਹਾਂ ਹੈ। ਕੋਈ ਨਿੱਕੀ ਜਿਹੀ ਗੱਲਬਾਤ ਹੈ ਜੀ ਇੱਕ ਆਪਣੀ ਸਕੂਟੀ ਤੋਂ, ਤੇ ਅਹ ਕੋਈ ਮਤਲਬ ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ, ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾ ਹੀ ਰਹੇ, ਬੜੇ ਅਗਰੈਸ਼ਨ ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ 'ਚ ਰਿਵਾਲਵਰ ਕੱਢਿਆ ਤੇ ਉਹ ਵਾਹਵਾ ਲੜਾਈ ਦੇਖੋ ਤੁਹਾਡੇ ਸਾਹਮਣੇ ਹੈ ਕਿ ਸੱਟਾਂ ਕਿੰਨੀ ਲਾ ਕੇ ਗਏ ਨੇ। ਆ ਵੱਡੇ ਬ੍ਰਦਰ ਨੂੰ, ਆ ਛੋਟਾ ਇੱਕ, ਉਹਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਉਹ ਲਾਇਸੈਂਸੀ ਉਹ।
ਲੜਾਈ ਕਿਸ ਗੱਲ ਦੀ?
ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ, ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ, ਪਾਰਕਿੰਗ ਸਾਡੀ ਆਪਣੀ ਹੈ, ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ, ਕੋਈ ਨਾ ਸਾਡੇ ਰੈਸਟੋਰੈਂਟ 'ਚ ਆਇਆ ਨਾ ਸਾਡਾ ਸਟੂਡੈਂਟ ਸੀ। ਅਸੀਂ ਚੁੱਕ ਕੇ ਸਕੂਟੀ ਅੰਦਰ ਰੱਖਤੀ। ਆਏ ਨੇ, ਮੈਂ ਕਿਹਾ ਹਾਂਜੀ ਅੰਦਰ ਲਗਾਈ ਹੈ ਤੇ ਤੁਸੀਂ ਇੱਦਾਂ ਲਗਾ ਕੇ ਜੇ ਚੋਰੀ ਹੋ ਜਾਏਗੀ ਤੇ ਕੌਣ ਜ਼ਿੰਮੇਵਾਰ ਹੈ? ਆਹ ਤੁਹਾਡੀ ਸਕੂਟੀ ਹੈ, ਲੈ ਜਾਓ, ਕੋਈ ਗੱਲ ਹੀ ਨਹੀਂ, ਕੰਮ ਖਤਮ। ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਐਡਾ ਵੱਡਾ ਕਾਂਡ ਕਰ ਦਿੱਤਾ। ਅੱਜ ਉਹ ਵੀ ਗੱਲ ਹੈ, ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ?
ਹੁਣ ਇਹ ਤੇ ਮੈਨੂੰ ਪਤਾ ਨਹੀਂ ਜੀ, ਰਿਵਾਲਵਰ ਹੀ ਚੱਲ ਗਿਆ ਤੇ ਜਦੋਂ ਕਿਹੜੀ ਗੱਲ ਹੈ, ਰਿਵਾਲਵਰ ਹੀ ਹੈ ਨਹੀਂ।
ਅਸੀਂ ਤਿੰਨ ਚਾਰ ਕੀਤੇ
ਵੇਖੋ ਰਿਵਾਲਵਰ ਲੈ ਕੇ, ਲਾਇਸੈਂਸੀ ਰਿਵਾਲਵਰ ਮੇਰਾ, ਮੇਰੇ ਕੋਲ ਲਾਇਸੈਂਸ ਹੈ।
ਅੱਛਾ, ਤੁਹਾਡਾ ਇੱਕ
ਹਾਂਜੀ,
ਵਾਲ ਖੋਹ ਕੇ ਲੱਗੇ।
ਵੈਪਨ ਤੁਹਾਡਾ ਲੈ ਗਏ?
ਹਾਂਜੀ।
ਇੱਕ ਲੈ ਪਹਿਲਾਂ ਇੱਕ ਹੈਗਾ ਸੀ ਬ੍ਰਦਰ ਦਾ।
ਟੋਟਲ ਟੋਟਲ
ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ, ਜੇ ਜਵਾਬੀ ਫਾਇਰ ਨਹੀਂ ਹੁੰਦਾ, ਫਿਰ ਸਾਨੂੰ ਮਾਰ ਦੇਣਾ ਸੀ ਅੱਜ ਤੱਕ। ਕੋਈ ਇੱਕ ਅੱਧਾ ਤੋਂ ਗਿਆ ਸੀ ਕੋਈ ਸਾਡੇ।
ਉਹ ਕੌਣ ਨੇ ਉਹਨਾਂ ਦੀ ਕੋਈ ਪਛਾਣ?
ਹਾਂ, ਗੱਡੀ ਵੀ ਦੋ ਨੰਬਰਾਂ ਦੀ।
ਕੋਈ ਪਛਾਣ ਨਹੀਂ ਆਂਦਾ, ਜਾਂਦੇ ਹੀ ਨਹੀਂ। ਗੱਡੀ ਵਿਦਆਊਟ ਨੰਬਰ ਸੀ ਉਹਨਾਂ ਦੀ।
ਤੁਹਾਡਾ ਕੀ ਕਰਦੇ ਤੁਸੀਂ?
ਮੇਰਾ ਨਾਮ ਬਲਜਿੰਦਰ ਸਿੰਘ ਰਿਆੜ ਹੈ। ਅਸੀਂ ਨਿਊ ਵੈਬਰ ਅਕੈਡਮੀ ਚਲਾਉਣ ਦੇ ਲਾਸਟ ਸਤਾਰਾਂ ਸਾਲ ਤੋਂ ਇੱਥੇ।
ਅੱਛਾ, ਇਹ ਸਟੱਡੀ ਸੈਂਟਰ?
ਸਟੱਡੀ ਸੈਂਟਰ ਹੈ ਜੀ, ਆਲ ਸੈਂਟਰ ਹੈ। ਉਹ ਥੱਲੇ ਸਾਡਾ ਰੈਸਟੋਰੈਂਟ ਹੈ ਬਿਸਟਰੋ ਕੈਲੀਫੋਰਨੀਆ, ਠੀਕ ਹੈ ਜੀ। ਅਨਨੋਨ ਪਰਸਨ ਹੀ ਜਾਣਦੇ ਨੇ ਇਹ ਕੌਣ ਆ ਕੌਣ ਨਹੀਂ ਹੈ। ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਵੀ ਮੇਰੀ ਕਿਚਨ 'ਚ ਗਏ ਆ। ਮੈਂ ਕਿਚਨ 'ਚ ਕਿਉਂ ਆਏ, ਲੈ ਕੇ ਲੈ ਰੈਸਟੋਰੈਂਟ ਕਿਚਨ 'ਚ ਗਏ, ਅੰਦਰ ਵੜ ਗਏ ਆ।
ਰੈਸਟੋਰੈਂਟ ਵੀ ਚਲਾ?
ਉਹਨਾਂ ਅਗਰੈਸਿਵ, ਮੇਰੇ ਸਟਾਫ ਨਾਲ ਅਗਰੈਸਿਵ ਹੋਏ ਆ। ਮਾਲਕ ਕਿੱਥੇ ਤੁਹਾਡਾ, ਮਾਲਕ ਕਿੱਥੇ ਆ? ਮੈਂ ਥੱਲੇ ਸੀ ਬੇਸਮੈਂਟ 'ਚ, ਮੈਂ ਆਇਆ ਵਾਂ, ਵੀਰ ਜੀ ਕੀ ਗੱਲ ਆ? ਮੈਂ ਪੁੱਛਿਆ ਰੂਟੀਨ 'ਚ ਆ ਕੇ, ਮੈਂ ਓਲਡ ਏਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ, ਅਗਰੈਸਿਵ ਹੋਣ ਲੱਗ ਪਏ। ਮੇਰੀ ਸਾਡੀ ਸਕੂਟੀ ਕਿਹਨੇ ਲਾਈ ਅੰਦਰ? ਮੈਂ ਬੇਟਾ ਸਕੂਟੀ ਲਾਈ ਸੀ, ਅਨਨੋਨ ਲੇਡੀ ਲੈ ਕੇ ਆਏ ਸੀ, ਗੱਡੀ ਬਿਠਾ ਕੇ ਲੈ ਜਾਂਦੇ ਸੀ ਉਹ। ਤੁਹਾਡੀ ਸਕੂਟੀ ਚੋਰੀ ਹੋਈ ਸੀ, ਸਾਨੂੰ ਪੁੱਛਦੇ ਆ ਕੇ ਕੈਮਰਾ ਦਿਖਾਓ। ਰੋਜ਼ ਰੂਟੀਨ ਚ ਆਉਣਾ ਹੁੰਦਾ ਏਦਾਂ। ਇਹਨੇ ਚੁੱਕ ਕੇ ਸਕੂਟੀ ਅੰਦਰ ਲਾ ਲਈ ਛੋਟੇ ਬ੍ਰਦਰ ਨੇ ਚਾਰ ਦਿਨ ਪੰਜ ਦਿਨ ਪਹਿਲੋਂ। ਉਸੇ ਖੁੰਦਕਬਾਜੀ ਆ ਕੇ ਛੋਟੇ ਬ੍ਰਦਰ ਦਾ ਰਿਵਾਲਵਰ ਖੋਹ ਕੇ ਲੈ ਗਏ, ਇਹਨੂੰ ਮਾਰ ਕੇ ਕੁੱਟ ਕੇ ਕਜ਼ਨ ਨੂੰ ਵੀ ਮਾਰਿਆ। ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ। ਮੈਂ ਉਹਨਾਂ ਨੇ ਰਿਵਾਲਵਰ ਨਾਲ ਫਾਇਰ ਕੀਤੇ, ਮੈਂ ਆਪਣੇ ਬਚਾਅ ਵਾਸਤੇ ਫਾਇਰ ਕੀਤੇ ਆ। ਛੋਟੇ ਬ੍ਰਦਰ ਦਾ ਰਿਵਾਲਵਰ ਵੀ ਖੋਹ ਕੇ ਨਾਲ ਲੈ ਗਏ ਆ, ਉਹ ਸੱਟਾਂ ਵੀ ਲਾ ਕੇ ਗਏ ਆ। ਉਹ ਸੱਟ ਜਦੋਂ ਕੁੱਟਦੇ ਪਏ, ਉਹਦੀ ਵੀਡੀਓ ਵਾਲੀ ਰਿਕਾਰਡਿੰਗ ਤੁਹਾਡੇ ਕੈਮਰੇ ਸਾਹਮਣੇ ਆ। ਲਾ ਐਂਡ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਸਾਡਾ ਸ਼ਹਿਰ ਦਾ। ਅਸੀਂ ਅਸੀਂ ਸਤਾਰਾਂ ਸਾਲ ਤੋਂ ਬੈਠੇ ਆ, ਬਿਜ਼ਨਸ ਕਰਨ ਦੇ ਆ।
ਜੇ ਮਤਲਬ ਅਸੀਂ ਸ਼ਹਿਰ 'ਚ ਹੱਬ ਹੈ ਸੈਂਟਰ, ਤੇ ਜੇ ਸਾਡਾ ਇਹ ਹਾਲ ਹੈ ਤਾਂ ਆਮ public ਕੀ ਸੋਚਦਾ?
ਅਸੀਂ ਇੱਕ ਸਟੱਡੀ ਸੈਂਟਰ ਚਲਾਉਣ ਦੇ, ਨਾ ਕਿ ਬਦਮਾਸ਼ੀ ਕਰਨ ਵਾਲੇ ਬੰਦੇ ਆ।
ਤੁਹਾਡੇ ਵੱਲੋਂ ਕਿੰਨੇ ਰੌਂਦ ਭਾਜੀ ਤਾਂ ਤੁਸੀਂ ਆਪ- ਤੁਸੀਂ ਨੂੰ ਫਾਇਰ ਕਰਦੇ ਨਜ਼ਰ ਆ
ਅਸੀਂ ਦੇਖੋ ਆਪਣੇ ਬਚਾਅ 'ਚ ਫਾਇਰ ਕੀਤੇ ਆ ਜੀ, ਇਹਨਾਂ
ਹਾਂ, ਕਰਦੇ ਮੈਂ ਕੀਤੇ ਆ,
ਕੀ?
ਨੇ ਵੀ ਕੀਤੇ, ਮੈਂ ਵੀ ਕੀਤੇ ਆ,
ਕਿੰਨੇ ਕਿੰਨੇ ਫਾਇਰ ਹੋਏ?
ਤਿੰਨ ਤੋਂ ਚਾਰ ਫਾਇਰ ਕੀਤੇ ਮੈਂ ਹਵਾ 'ਚ ਕੀਤੇ।
ਤਿੰਨ ਤੋਂ ਚਾਰ ਫਾਇਰ ਕੀਤੇ।
ਮੈਂ ਕਹਿੰਦੇ ਪੈਰ ਸਿੱਧਾ ਮਾਰਿਆ ਨਹੀਂ ਕਿ ਲੱਤ ਨਹੀਂ ਮਾਰਿਆ।
ਆਪਾਂ ਗਏ ਪੈਰ 'ਚ ਨਹੀਂ ਮਾਰਿਆ ਕੋਈ, ਬੜੀ ਹਵਾ 'ਚ ਫਾਇਰ ਕੀਤਾ, ਬਚਾਅ ਲਈ ਕੀਤਾ।
ਹੂੰ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ?
ਉਹ ਗੱਡੀ ਵਿਦਆਊਟ ਨੰਬਰ ਗੱਡੀ ਲੈ ਕੇ ਆਏ ਆ, ਜੇ ਚਾਹੇ ਦੋ ਗੱਡੀਆਂ 'ਚ ਆਏ ਆ, ਵਿਦਆਊਟ ਨੰਬਰ ਗੱਡੀ ਆ, ਵਾਈਟ ਕਲਰ ਦੀ ਆ।
ਪਰ ਗੱਡੀ ਉਹ ਗ੍ਰਾਂਡ ਵਿਟਾਰਾ ਵਾਈਟ ਕਲਰ ਦੀ ਗੱਡੀ।
ਤੇ।